ਪ੍ਰਧਾਨ ਜੀ, ਕੀ ਨਾਮ ਆ ਤੇ ਅੱਜ ਕਿਸ ਵਿਸ਼ੇ ਤੇ ਸੀ ਮੀਟਿੰਗ?
ਮੈਂ ਬਲਕਰਨ ਸਿੰਘ ਬਰਾੜ, ਸੂਬਾ ਜਨਰਲ ਸਕੱਤਰ, ਕੁੱਲ ਹਿੰਦ ਕਿਸਾਨ ਸਭਾ ਪੰਜਾਬ। ਅੱਜ ਅਸੀਂ ਇੱਥੇ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕਿਸਾਨ ਆਗੂਆਂ ਨੂੰ ਮੀਟਿੰਗ ਤੇ ਬੁਲਾ ਕੇ ਧੋਖੇ ਨਾਲ ਗ੍ਰਿਫਤਾਰ ਕਰਕੇ ਤੇ ਜਿਹੜਾ ਸ਼ੰਭੂ ਤੇ ਦੂਜੇ ਬਾਰਡਰਾਂ ਦੇ ਉੱਪਰ ਮੋਰਚੇ ਚੱਲ ਰਹੇ ਸੀ, ਉਹਨਾਂ ਦੇ ਉੱਪਰ ਜ਼ਬਰ ਕਰਕੇ ਕਿਸਾਨਾਂ ਤੇ ਲਾਠੀਚਾਰਜ ਕੀਤਾ, ਉਹਨਾਂ ਨੂੰ ਜੇਲ੍ਹ ਭੇਜਿਆ। ਤੇ ਜਿਹੜੀ ਸਭ ਤੋਂ ਨਹਾਇਤ ਤੇ ਮਾੜੀ ਗੱਲ ਹੋਈ ਵੀ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਚੋਰੀ ਕੀਤੀਆਂ। ਇੱਥੋਂ ਤੱਕ ਕਿ ਮੀਡੀਆ ਦੇ ਵਿੱਚ ਦੇਖਣ 'ਚ ਆਇਆ ਵੀ ਆਪ ਦਾ ਇੱਕ MLA ਹੈ ਜਿਹਦੇ ਘਰੋਂ ਟਰਾਲੀਆਂ ਬਰਾਮਦ ਕਰਾਈਆਂ ਜਾ ਰਹੀਆਂ ਤੇ ਉਹਨਾਂ ਦਾ ਸਮਾਨ ਚੋਰੀ ਕੀਤਾ ਗਿਆ। ਤੇ ਇਹਦੇ ਵਿੱਚ ਪੁਲਿਸ ਤੇ ਸਰਕਾਰੀ ਅਧਿਕਾਰੀਆਂ ਤੀਕਰ ਸ਼ਾਮਲ ਹੈ ਇਹ ਲੋਕ।
ਕੀ ਨਾਮ ਆ ਜੀ ਵਿਧਾਇਕ ਦਾ? ਕੀ ਨਾਮ ਆ ਜੀ?
ਵਿਧਾਇਕ ਦਾ ਨਾਮ ਗੁਰਲਾਲ ਘਨੌਰ ਹੈ ਕੋਈ, ਤੇ ਇਹਨਾਂ ਦਾ ਵਿਧਾਇਕ, ਉਹਦੇ ਘਰੋਂ ਮੀਡੀਆ 'ਚ ਆ ਰਿਹਾ ਸਾਰਾ ਕੁਝ ਵੀ ਟਰਾਲੀਆਂ ਚੋਰੀ ਹੋਈਆਂ ਤੇ ਲਾਠੀ ਚਾਰਜ ਕੀਤਾ ਤੇ ਧੋਖਾ ਭਰੀ ਗੱਲ ਇਹ ਕੀਤੀ ਆ ਵੀ ਮੀਟਿੰਗ ਤੇ ਬੁਲਾ ਕੇ। ਤੇ ਦੂਜੀ ਗੱਲ ਇਹ ਇੱਥੋਂ ਤੱਕ ਕਿ ਦੁਨੀਆ ਪੱਧਰ ਤੇ ਪੂਰੇ ਇਤਿਹਾਸ ਤੋਂ ਦੇਖ ਕੇ ਵੀ ਜਦੋਂ ਜੰਗ ਵੀ ਖਤਮ ਹੋ ਜਾਂਦੀ ਹੈ, ਰਾਤ ਨੂੰ ਇਹਨਾਂ ਨੇ ਹਮਲਾ ਕਰਕੇ ਤੇ ਜਿਵੇਂ ਕੋਈ ਵਿਦੇਸ਼ੀ ਧਾੜਵੀ ਆਉਂਦੇ ਆ, ਕਿਸਾਨਾਂ ਤੇ ਕੁੱਟਮਾਰ ਕੀਤੀ, ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ, ਜਿਹੜੀ ਨਿਹਾਇਤ ਘਟੀਆ ਤੇ ਨਿੰਦਣਯੋਗ ਕਾਰਵਾਈ ਹੈ। ਅਸੀਂ ਇਹ ਸਰਕਾਰੀ ਜ਼ਬਰ ਦਾ ਵਿਰੋਧ ਕਰਦੇ ਹੋਏ 28 ਮਾਰਚ ਨੂੰ ਸਰਕਾਰ ਦੇ ਵਿਰੋਧੀ ਕਾਲਾ ਦਿਵਸ ਮਨਾ ਰਹੇ ਹਾਂ ਜ਼ਿਲ੍ਹਾ ਹੈੱਡਕੁਆਟਰਾਂ ਤੇ ਪੂਰੇ ਦੇਸ਼ ਦੇ ਅੰਦਰ। ਸੰਯੁਕਤ ਕਿਸਾਨ ਮੋਰਚੇ ਨੇ ਫੈਸਲਾ ਕੀਤਾ ਹੈ ਵੀ ਇਹ ਪੂਰੇ ਭਾਰਤ 'ਚ ਮਨਾਇਆ ਜਾਊਗਾ। 11 ਵਜੇ ਤੋਂ ਲੈ ਕੇ 3 ਵਜੇ ਤੱਕ ਅਸੀਂ ਸਰਕਾਰ ਦੇ ਮਤਲਬ ਕਿ ਵਿਰੋਧ ਦੇ ਵਿੱਚ ਉੱਥੇ ਸਾਰੀਆਂ ਕਿਸਾਨ ਵੱਡੀ ਗਿਣਤੀ ਦੇ ਵਿੱਚ ਪਹੁੰਚਣਗੇ ਵੀ ਤੇ ਅਸੀਂ ਸ਼ਹਿਰਾਂ ਦੇ ਵਿੱਚ ਰੋਸ ਮੁਜ਼ਾਹਰੇ ਵੀ ਕਰਾਂਗੇ। ਤੇ ਭਗਵੰਤ ਮਾਨ ਜਿਹੜਾ ਕਹਿੰਦਾ ਸੀ ਮੈਂ ਕਿਸਾਨਾਂ ਦਾ ਪੁੱਤਰ ਹਾਂ, ਤੇ ਉਸ ਦੇ ਮਤਲਬ ਕਿ ਇਹਦਾ ਹੀਜ ਪਿਆ। ਜਿਵੇਂ ਪਹਿਲਾਂ ਇਹਨੇ ਇਹ ਕਹਿੰਦਾ ਸੀ ਵੀ ਇਹ ਪੰਜਾਬ ਦੀਆਂ ਮੰਗਾਂ ਨਹੀਂ, ਇਹ ਦੂਜੀਆਂ ਮੰਗਾਂ, ਇਹ ਤੀਜੀਆਂ ਮੰਗਾਂ, ਇਹ ਸੈਂਟਰ ਨਾਲ ਸੰਬੰਧਿਤ ਹੈ। ਇਹ ਸਾਰਾ ਉਹਦਾ ਕੱਚਾ ਚਿੱਠਾ ਜਿਹੜਾ ਉਹ ਲੋਕਾਂ ਦੇ ਸਾਹਮਣੇ ਨੰਗਾ ਕਰਾਂਗੇ।
ਤੇ ਇਹਦੇ ਵਿੱਚ ਜਿਹੜਾ ਇਹ SKM ਦਾ ਪ੍ਰੋਗਰਾਮ ਆ, ਕੀ ਇਹਦੇ ਵਿੱਚ ਦੂਸਰੇ ਦੋਨੋਂ ਮੋਰਚੇ ਵੀ ਸ਼ਾਮਲ ਆ?
ਦੇਖੋ, ਇਹ ਕਿਸੇ ਭਾਵੇਂ ਕਿ SKM ਵੱਲੋਂ ਇਹ ਪ੍ਰੋਗਰਾਮ ਦਿੱਤਾ ਗਿਆ, ਪਰ ਇਹ ਕਿਸੇ ਇਕੱਲੇ ਮੋਰਚੇ ਦਾ ਸਵਾਲ ਨਹੀਂ, ਇਕੱਲੇ ਕਿਸਾਨਾਂ ਦਾ ਸਵਾਲ ਨਹੀਂ। ਅਸੀਂ ਪੂਰੇ ਸਮਾਜ ਨੂੰ ਅਪੀਲ ਕਰਦੇ ਹਾਂ। ਤਾਂ ਉਸ ਮੋਰਚੇ ਦੇ ਬਹੁਤੇ ਆਗੂ ਜੇਲ੍ਹਾਂ 'ਚ ਹੈ। ਅਸੀਂ ਵਰਕਰਾਂ ਨੂੰ ਅਪੀਲ ਕਰਦੇ ਹਾਂ, ਸਮੁੱਚੇ ਕਿਸਾਨਾਂ ਨੂੰ, ਆੜ੍ਹਤੀਆਂ ਨੂੰ, ਵਪਾਰੀਆਂ ਨੂੰ, ਮੁਲਾਜ਼ਮਾਂ ਨੂੰ, ਮਜ਼ਦੂਰਾਂ ਨੂੰ, ਸਮਾਜ ਦੇ ਸਾਰੇ ਵਰਗਾਂ ਨੂੰ ਅਪੀਲ ਕਰਦੇ ਹਾਂ ਵੀ ਜੇ ਇਸੇ ਤਰ੍ਹਾਂ ਸ਼ਾਂਤੀਪੂਰਨ ਜਿਹੜੇ ਲੋਕ ਆਪਦੇ ਹੱਕਾਂ ਲਈ ਲੜ ਰਹੇ ਆ, ਉਹਨਾਂ ਤੇ ਇੰਨੀ ਜ਼ਬਰ ਵਿਰੋਧੀ ਕਾਰਵਾਈਆਂ ਹੋਣਗੀਆਂ ਤਾਂ ਸਮਾਜ ਵਾਸਤੇ ਚੰਗਾ ਨਹੀਂ, ਸਾਡੇ ਡੈਮੋਕ੍ਰੈਟਿਕ ਸਿਸਟਮ ਵਾਸਤੇ ਚੰਗਾ ਨਹੀਂ। ਤੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਆਓ ਰਲ ਮਿਲ ਕੇ ਇਸ ਜਿਹੜੀ ਨਾਦਰਸ਼ਾਹੀ ਫੈਸਲੇ ਹੋ ਰਹੇ ਆ ਸਰਕਾਰ ਦੇ, ਉਹਦਾ ਵਿਰੋਧ ਕਰੀਏ ਤੇ ਸਰਕਾਰ ਨੂੰ ਦਿਨੇ ਤਾਰੇ ਦਿਖਾਈਏ।